ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਜੋਗੇ ਵਾਲੇ ਦੇ ਵਿੱਚ। ਜੋਗੇ ਵਾਲਾ ਪਿੰਡ ਜਿਹੜਾ ਇਹ ਰੋਡ ਦੇ ਉੱਤੇ ਹੀ ਪਿੰਡ ਆ ਜਾਂਦਾ। ਜਦੋਂ ਆਪਾਂ ਮਿੱਤਰੋ ਡਰੋਲੀ ਭਾਈ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਕਹਿ ਕਰਦੇ ਆ ਤੇ ਰੋਡ ਦੇ ਉੱਤੇ ਹੀ ਪਿੰਡ ਆਉਂਦਾ ਵਾ ਜੋਗੇ ਵਾਲਾ। ਜੋਗੇ ਵਾਲੇ ਪਿੰਡ ਦੇ ਵਿੱਚ ਮੈਂ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਦੋ ਗਾਵਾਂ ਵਿਕਾਊ ਆ ਬਾਈ ਹੁਣਾਂ ਦੇ, ਦੋਵੇਂ ਹੀ ਤੋਕੜਾ ਗੱਬਣਾ ਚੈੱਕ ਪਾਸ ਗਾਈਆਂ ਵਾ। ਜਿਹੜੇ ਭਰਾ ਤੋਕੜਾ ਗੱਬਣਾ ਦੇ ਸ਼ੌਕੀਨ ਆ ਉਹ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਦਿਆਂਗੇ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ, ਜਾਣਕਾਰੀ ਵਿੱਚ ਵਾਧਾ ਕਰਦੇ ਆ, ਕਿਹੜੀ ਗਾਂ ਦੇ ਥੱਲੇ ਕਿੰਨਾ ਦੁੱਧ ਆ, ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂਜੀ, ਠੀਕ ਹੈ।
ਅੱਛਾ ਬਾਈ, ਨਾਮ ਦੱਸ ਦਈਏ ਕਿਹਨਾਂ ਦੀ?
ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਜੋਗੇ ਵਾਲਾ ਜੀ।
ਹਾਂਜੀ, ਠੀਕ ਹੈ ਬਾਈ। ਅੱਛਾ ਵੀਰੇ, ਘਰ ਆਪਣਾ ਫਿਰਨੀ ਤੇ ਆ ਗਿਆ ਹਨਾ, ਸੁਸਾਇਟੀ ਦੇ ਕੋਲੇ ਆ।
ਹਾਂਜੀ, ਫਿਰਨੀ ਸੁਸਾਇਟੀ ਦੇ ਕੋਲੇ ਹੈ ਜੀ। ਹਾਂਜੀ,
ਅੱਛਾ ਗੁਰਪ੍ਰੀਤ ਬਾਈ, ਜਿਹੜੀ ਆਪਾਂ ਗਾਵਾਂ ਵੇਚਣੀਆਂ ਦੋ, ਦੋਵੇਂ ਹੀ ਗੱਭਣਾਂ ਤੋਕੜਾਂ ਹੀ ਆ?
ਦੋਨੇ ਗੱਭਣਾ ਜੀ।
ਠੀਕ ਆ। ਕਾਲੀ ਵੈੜ ਦੇ ਥੱਲੇ ਕੀ ਡਿਟੇਲ ਆ ਬਾਈ?
ਕਾਲੀ ਵੈੜ ਬਈ ਸਾਢੇ ਛੇ ਮਹੀਨੇ ਗੱਭਣ ਤੇ ਇੱਕ ਤਾਂ ਪਿਛਲੇ ਸਾਲੋਂ ਤਿੱਲ ਆ।
ਠੀਕ ਹੈ ਜੀ। ਇੱਕ ਮਗਰਲੇ ਥਣੋਂ ਤਿੱਲ ਆ, ਕਬਹਿਣੀ ਵਾਲੇ ਕਿ ਬਹਿਣੀ ਵਾਲੇ?
ਹਾਂਜੀ, ਇਹ ਇਧਰਲੀ ਸਾਈਡ ਹੈ ਇਹਦੀ, ਕਵੈਣੀ ਵਾਲਾ ਹੀ ਆ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਸਾਢੇ ਛੇ ਮਹੀਨੇ ਦੀ ਗੱਭਣ ਆ ਤੇ ਤਿੰਨ ਕਿੱਲੋ ਦੁੱਧ ਆ, ਸਾਢੇ ਤਿੰਨ ਦਾ ਤਿੰਨ ਲਾ ਲਏ।
ਕਿ ਗੱਭਣ ਸਾਢੇ ਛੇ ਮਹੀਨੇ ਦੀ? ਠੀਕ ਹੈ ਜੀ। ਤਿੰਨ ਕਿਲੋ ਦੁੱਧ ਆ।
ਹਾਂਜੀ
ਦੁੱਧ ਦਾ ਕਹਿਣ ਤੋਂ ਭਾਵੇਂ ਵੀ ਡਰਾਈ ਲੈਵਲ ਹੀ ਆ ਇਹਦਾ।
ਹਾਂਜੀ ਹਾਂਜੀ।
ਠੀਕ ਹੈ। ਉਂਝ ਤਾਜੀ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਜੀ?
ਨਹੀਂ, ਉਹਨਾਂ ਨੇ ਤਾਂ ਚੌਦਾਂ ਸਾਢੇ ਚੌਦਾਂ ਕਿੱਲੋ ਦੱਸਿਆ।
ਠੀਕ ਹੈ ਜੀ।
ਹਾਂਜੀ
ਹਾਂ, ਦੇਣਾ ਵੀ ਚਾਹੀਦਾ, ਵੱਡੀ ਵੈੜ ਆ ਬਾਈ।
ਹਾਂਜੀ ਹਾਂਜੀ, ਵੱਡੀ ਵੈੜ ਜੀ।
ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਹੀ ਲੈਣ ਦੇਣਾ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਇਆ ਲੈਣ ਦਾ, ਮਾਣ ਤਾਣ ਥੋੜਾ ਬਹੁਤਾ ਮੌਕੇ।
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਹੈ। ਤੋਰੇ ਮਾੜਾ ਜਿਹਾ ਕੱਢਿਓ ਬਾਹਰ ਨੂੰ, ਖੋਲਿਓ। ਲੈ ਵੀ ਮਿੱਤਰੋ, ਗੱਭਣ ਆ ਸਾਢੇ ਛੇ ਮਹੀਨਿਆਂ ਦੀ। ਦੁੱਧੋਂ ਤੁਸੀਂ ਡਰਾਈ ਵਾਲਾ ਲੈਵਲ ਹੀ ਸੋਚਿਆ ਜੇ, ਕਿਉਂਕਿ ਕਰਮ ਵਾਲੀ ਨੇ ਗੱਭਣ ਵਾਲਾ ਲੈਵਲ ਮਗਰਲੇ ਥਣ ਤੋਂ ਹੈਗੀ ਇਹ ਤਿਲ। ਥਣ ਦੀਪ ਸਾਹਿਬ ਖਾ ਦੀ ਰੂਹ ਦੇ ਨਾਲ ਪਤਲਾ ਥਣ ਥੋੜਾ ਜਿਹਾ, ਜਿਵੇਂ ਆਪਾਂ ਕਹਿ ਦਿੰਦੇ। ਬਾਕੀ ਵੱਛੀ ਨੂੰ ਕੱਦ ਕਾਠ ਬਹੁਤ ਆ, ਡਿਜ਼ਾਈਨ ਚੰਗੇ ਆ ਵੱਛੀ ਦੇ ਸਾਰੇ ਜਿੰਨੇ ਹੈਗੇ, ਫਿਕਸ ਆਰਡਰ ਦੀ ਵੱਛੀ ਆ, ਕੱਦ ਕਾਠ ਸੋਹਣੀ ਸੁਨੱਖੀ ਗਾਂ ਯਾਰ। ਕਹਿਣ ਤੋਂ ਭਾਵ ਜਿਹੜੇ ਭਰਾ ਨੇ ਘਰੇ ਮੰਨ ਲਓ ਚਲੋ ਬਾਹਲਾ ਨਹੀਂ ਤਾਂ ਪੰਦਰਾਂ ਸੋਲਾਂ ਕਿਲੋ ਦੁੱਧ ਤੋਂ ਤਾਂ ਬਈ ਇਹਨੇ ਜਾਣਾ ਨਹੀਂ, ਕਿਉਂਕਿ ਤਿਲ ਵੀ ਤਿੰਨ ਥਣਾਂ ਚੋਂ ਇੰਨਾ ਦੁੱਧ ਦੇਈ ਜਾਣਾ ਤੇ ਇਹਨੇ ਦੁੱਧ 'ਚ ਹੀ ਆਪਦਾ ਭਾਅ ਜਿਹੜਾ ਪੂਰਾ ਕਰ ਜਾਣਾ। ਰੇਟ ਇਹਦਾ ਤੀਹ ਹਜ਼ਾਰ ਰੁਪਈਆ, ਵਿੱਚੋਂ ਛੋਟ ਛੱਪਾ ਹੋ ਜਾਊਗਾ ਬਾਈ।
ਲੈ
ਅੱਛਾ ਬਾਈ, ਜਿਹੜੀ ਦੋ ਨੰਬਰ ਤੇ ਡੱਬੀ ਗਾਂ, ਕਿੰਨੇ ਚਿਰ ਦੀ ਗੱਭਣਾ ਜੀ?
ਦੋ ਨੰਬਰ ਤੇ ਬਾਈ ਲੈ ਆਈਏ ਇੱਧਰ।
ਐਨੂੰ ਹੀ ਲਿਆ ਮਾੜਾ ਜਿਹਾ। ਇਹ ਬਾਈ ਕਿੰਨੇ ਚਿਰ ਦੀ ਗੱਭਣ ਆ?
ਇਹ ਬਾਈ ਤਿੰਨਾਂ ਮਹੀਨੇ ਦੀ ਗੱਭਣ ਆ।
ਤਿੰਨਾਂ ਮਹੀਨਿਆਂ ਦੀ ਗੱਭਣ।
ਹਾਂਜੀ।
ਅੱਛਾ, ਦੁੱਧ ਕਿੰਨਾ ਮਹਾਰਾਜ ਜੀ ਥੱਲੇ ਦੇ?
ਦੁੱਧ ਬਾਈ ਆ ਥੋੜਾ ਹੁਣ ਫਰਕ ਪੈ ਗਿਆ ਗਰਮੀ ਦਾ ਕਰਕੇ ਲਾ ਲਓ, ਹੁਣ ਜਾਂਦੀ ਦਸ ਗਿਆਰਾਂ ਕਿਲੋ ਦੁੱਧ ਹੈਗਾ, ਨਹੀਂ ਚੌਦਾਂ ਕਿਲੋ ਦੁੱਧ ਸੀਗਾ ਇਹ।
ਉਵੇਂ ਚੌਦਾਂ ਕਿਲੋ ਦੁੱਧ ਸੀ, ਹੁਣ ਦਸ ਗਿਆਰਾਂ ਕਿਲੋ ਹੈਗਾ।
ਹਾਂਜੀ ਹੈਗਾ।
ਤਿੰਨਾਂ ਮਹੀਨਿਆਂ ਦੀ ਗੱਭਣ ਆ,
ਤਿੰਨਾਂ ਕ ਮਹੀਨੇ ਗੱਭਣ, ਚੈੱਕ ਪਾਸ।
ਚੈੱਕ ਪਾਸ ਆ।
ਹਾਂਜੀ, ਪੂਰੀ ਠੰਡੀ ਹੈ ਜੀ, ਪੂਰਾ ਵਧੀਆ ਜੀ,
ਚੋਣ ਚਾਣ ਕਿਵੇਂ ਲੱਗਾ ਬਾਈ? ਇੱਕ ਨੰਬਰ ਚ ਵਾ। ਬੈਡ ਦਾ ਬਰੀਕੀ ਬਰੂਕੀ ਸਾਰੀ ਚੰਗੀ ਆ ਨਾ?
ਸਭ ਸਹੀ ਹੈ ਜੀ।
ਹਾਂ, ਸਿੰਗ ਜ਼ਰੂਰ ਹੈਗੇ ਹਨਾ, ਝੁੰਗੀ ਆ ਬਾਈ ਹੈ।
ਹਾਂਜੀ ਸਿੰਘ ਹੈਗੇ ਜੀ। ਹਾਂਜੀ ਝੁੰਗੀ ਆ, ਪੂਰੀ ਸੀਲ ਹੈ ਜੀ, ਠੰਡੀ ਆ ਜਮਾਂ।
ਅੱਛਾ, ਸੀਲ ਆ ਚੋਣ ਚਾਣ ਬਾਈ? ਅੱਛਾ, ਕੀ ਰੇਟ ਰਹੂਗਾ ਮਹਾਰਾਜ?
ਇਹਦਾ ਚਾਲੀ ਹਜ਼ਾਰ ਰੁਪਈਆ ਕਰਾਂਗੇ।
ਚਾਲੀ ਹਜ਼ਾਰ ਰੁਪਇਆ ਮਾਨਤਾਨ ਵਿੱਚੋਂ ਬਾਈ।
ਹਾਂਜੀ, ਮਾਨ ਤਾਨ ਕਰ ਦਿਆਂਗੇ।
ਠੀਕ ਹੈ ਬਾਈ, ਤੋਰਿਆ ਮਾੜਾ ਜਿਹਾ ਖੋਲਿਓ ਇਹਨੂੰ। ਲੈ ਵੀ ਮਿੱਤਰੋ, ਇਹ ਹੈਗੀ ਗੱਬਣ ਤਿੰਨਾਂ ਮਹੀਨਿਆਂ ਦੀ, ਦੁੱਧ ਹੈਗਾ ਇਹਦੇ ਥੱਲੇ ਵੈਸੇ ਤਾਂ ਚੌਦਾਂ ਪੰਦਰਾਂ ਸੀਗਾ, ਚੌਦਾਂ ਕਿਲੋ ਵਾਂਗੂ ਪਾਈ ਜਾਂਦਾ।
ਔਰਲੇ ਪਾਸੇ ਰਹਿ।
ਬਾਕੀ ਹੁਣ ਮੱਛਰ ਵੀ ਆ, ਤੁਹਾਨੂੰ ਵੀ ਸਾਰਿਆਂ ਭਰਾਵਾਂ ਨੂੰ ਪਤਾ ਵੀ ਰਾਤ ਨੂੰ ਤਾਂ ਪਸ਼ੂ ਨੂੰ ਮੱਛਰ ਹੀ ਨਹੀਂ ਗਾਲਾ ਕਰਨ ਦਿੰਦਾ, ਤੇ ਦਿਨੇ ਗਰਮੀ ਲਾ ਲਓ, ਥੋੜਾ ਜਿਹਾ ਟੈਂਪਰੇਚਰ ਮੇਨਟੇਨ ਕਰ ਦਈਆਂ ਨੇ ਕਰਮਾਂ ਵਾਲੀਆਂ। ਬਾਕੀ ਬਰੀਡ ਜਾਤ ਲੇਵਾ ਚੰਗਾ ਬਈ। ਭਾਅ ਜਿਹੜਾ ਗਾਂ ਦਾ ਨੋਟ ਕਰ ਲਿਆ ਜੀ, ਮੈਨੂੰ ਤਾਂ ਲੱਗਿਆ ਠੀਕ, ਤੁਸੀਂ ਕਰਨੀ ਆ ਆਪਦੀ ਮਰਜ਼ੀ, ਕਿਉਂਕਿ ਬਾਈ ਅੱਜ ਚੌਦਾਂ ਪੰਦਰਾਂ ਕਿਲੋ ਵਾਲੀ ਜੇ ਆਪਾਂ ਬਾਜ਼ਾਰ ਦੇ ਵਿੱਚ ਉਂਝ ਵੀ ਵਹਿੜ ਖਰੀਦਦੇ ਆ, ਤੋਕੜ ਗੱਭਣ ਵੀ, ਜੇ ਮੰਨ ਲਓ ਇਹਦੇ ਫੋਟ ਲਾ ਲਓ ਸਿੰਗਾਂ ਦੀ, ਫਿਰ ਵੀ ਆਪਾਂ ਨੂੰ ਪੰਜਾਹ ਪਚਵੰਜਾ ਤੋਂ ਘੱਟ ਨਹੀਂ ਮਿਲਦੀ। ਇਹਦਾ ਚਾਲੀ ਹਜ਼ਾਰ ਰੁਪਈਆ ਡਿਮਾਂਡ ਵਿੱਚੋਂ ਮਾਣ ਤਾਣ ਥੋੜਾ ਬਹੁਤਾ ਬਾਈ।
ਹਾਂਜੀ ਮਾਨ ਤਾਨ ਕਰ ਦਾਂਗੇ।
ਠੀਕ ਹੈ ਬਾਈ। ਅੱਛਾ ਗੁਰਪ੍ਰੀਤ ਬਾਈ, ਨੰਬਰ ਕਿੰਨਾ ਆ ਗਿਆ ਆਪਣਾ?
ਨੰਬਰ ਹੈਗਾ ਜੀ ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ ਹੈ ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ।
ਠੀਕ ਹੈ ਜੀ, ਇਸ ਨੰਬਰ ਤੇ ਤੁਸੀਂ ਕਰ ਲਿਓ ਬਾਈ ਗੁਰਪ੍ਰੀਤ ਦੇ ਨਾਲ ਗੱਲਬਾਤ ਮਿੱਤਰੋ। ਪਿੰਡ ਜੋਗੇਵਾਲਾ, ਜ਼ਿਲ੍ਹਾ ਮੋਗਾ ਵਾ ਮਿੱਤਰੋ, ਮੋਗੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਰਹਾਂਗੇ ਕਿਸੇ ਨਵੀਂ ਵੀਡੀਓ ਦੇ।